ਜਿਹੜਾ ਇਨਸਾਨ ਆਪਣੇ ਕੰਮ ਨੂੰ ਛੋਟਾ ਸਮਝਦਾ ਜਾਂ ਉਸ ਨੂੰ ਲੈ ਕੇ ਸੰਗ ਜਾਂ ਸ਼ਰਮ ਮਹਿਸੂਸ ਕਰਦਾ, ਉਹ ਕਦੇ ਵੀ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦਾ। ਕੋਈ ਵੀ ਕੰਮ ਛੋਟਾ ਨਹੀਂ ਹੁੰਦਾ। ਕੰਮ ਦੀ ਸ਼ੁਰੂਆਤ ਹੀ ਛੋਟੀ ਹੁੰਦੀ ਆ, ਬਾਅਦ ਵਿੱਚ ਉਹ ਹੌਲੀ ਹੌਲੀ ਆਪੇ ਹੀ ਵੱਡਾ ਹੋ ਜਾਂਦਾ। ਪਰ ਜੇ ਤੁਸੀਂ ਕਹੋ ਅੱਜ ਹੀ ਮੈਂ ਕੁਛ ਵੱਡਾ ਕਰਦਾ, ਤਾਂ ਤੁਸੀਂ ਅਸਫਲ ਰਹੋਗੇ। ਦੁਨੀਆ ਵਿੱਚ ਕੰਪੀਟੀਸ਼ਨ ਜਿਹੜਾ ਆ ਨਾ, ਬਹੁਤ ਜ਼ਿਆਦਾ ਵੱਧ ਗਿਆ। ਹਰੇਕ ਫੀਲਡ ਵਿੱਚ ਬਹੁਤ ਕੰਪੀਟੀਸ਼ਨ ਆ, ਅਤੇ ਜਿਸ ਤੋਂ ਇੰਸਪਾਇਰ ਹੋ ਕੇ, ਲੋਕਾਂ ਵੱਲ ਵੇਖ ਕੇ ਤੁਸੀਂ ਇੰਸਪਾਇਰ ਹੋ ਕੇ ਉਹਨਾਂ ਤੋਂ ਇਹ ਗੱਲ ਕਹਿ ਰਹੇ ਹੋ ਨਾ ਕਿ ਮੈਂ ਵੀ ਕੁਛ ਵੱਡਾ ਹੀ ਕਰਾਂ, ਤਾਂ ਤੁਸੀਂ ਸਿਰਫ ਉਹਨਾਂ ਦੀ ਸਫਲਤਾ ਹੀ ਦੇਖ ਰਹੇ ਹੋ। ਤੁਸੀਂ ਉਹਨਾਂ ਦੀ ਪਿੱਛੇ ਜ਼ਿੰਦਗੀ, ਪਿਛਲੀ ਜ਼ਿੰਦਗੀ, ਜੋ ਵੀ ਉਹਨਾਂ ਨੇ ਕਈ ਮਹੀਨਿਆਂ ਦੀ ਮਿਹਨਤ ਜਾਂ ਸਾਲ ਦੀ ਮਿਹਨਤ, ਉਹ ਤੁਹਾਨੂੰ ਨਹੀਂ ਦਿਖਾਈ ਦਿੰਦੀ। ਸਿਰਫ ਉਹਨਾਂ ਦੀ ਸਫਲਤਾ ਹੀ ਦਿਖਾਈ ਦਿੰਦੀ ਹੈ, ਉਹਨਾਂ ਦਾ ਸਫਲ ਰੂਪ ਹੀ ਤੁਹਾਡੇ ਸਾਹਮਣੇ ਆਉਂਦਾ ਆ। ਤੁਸੀਂ ਇੰਸਪਾਇਰ ਹੋ ਕੇ ਕਹਿੰਦੇ ਹੋ ਕਿ ਮੈਂ ਵੀ ਇੱਦਾਂ ਦਾ ਹੀ ਬਣਾਂ, ਪਰ ਉਹਨਾਂ ਦੀ ਸ਼ੁਰੂਆਤ ਵੀ ਛੋਟੇ ਤੋਂ ਹੀ ਹੋਈ ਹੁੰਦੀ ਹੈ, ਛੋਟੇ ਕੰਮ ਤੋਂ ਹੀ ਹੋਈ ਹੁੰਦੀ ਹੈ। ਸਮਝਦਾਰ ਇਨਸਾਨ ਕਦੀ ਵੀ ਕਿਸੇ ਕੰਮ ਨੂੰ ਛੋਟਾ ਨਹੀਂ ਸਮਝਦਾ, ਜਦ ਕਿ ਉਹ ਸਮਝਦਾ ਆ ਕਿ ਛੋਟੇ ਤੋਂ ਹੀ ਵੱਡਾ ਹੋਇਆ ਜਾਂਦਾ। ਤੁਸੀਂ ਇਤਿਹਾਸ ਪੜ੍ਹ ਕੇ ਦੇਖ ਸਕਦੇ ਹੋ, ਹਰੇਕ ਚੀਜ਼ ਛੋਟੀ ਤੋਂ ਹੀ ਵੱਡੀ ਹੁੰਦੀ ਆ। ਤੁਸੀਂ ਇੱਕ ਬੀਜ ਬੀਜਦੇ ਹੋ, ਇੱਕ ਦਿਨ ਉਹ ਵੱਡਾ ਰੁੱਖ ਬਣ ਜਾਂਦਾ ਆ। ਤੁਸੀਂ ਆਪਣਾ ਘਰ ਬਣਾ ਰਹੇ ਹੋ, ਸਿੱਧੀ ਛੱਤ ਤਾਂ ਨਹੀਂ ਪਾ ਦਿੰਦੇ, ਪਹਿਲਾਂ ਨੀਹਾਂ ਧਰਦੇ ਹੋ, ਫਿਰ ਉਸਦਾ ਹੌਲੀ ਹੌਲੀ ਜਿਹੜਾ ਉਹਨੂੰ ਅੱਗੇ ਵਧਾਉਂਦੇ ਹੋ, ਫਿਰ ਜਾ ਕੇ ਛੱਤ ਪਾਉਂਦੇ ਹੋ। ਇਸੇ ਤਰ੍ਹਾਂ ਕੁਦਰਤ ਵੀ ਆ। ਕੁਦਰਤ ਵਿੱਚ ਕੋਈ ਵੀ ਚੀਜ਼ ਜਿਹੜੀ ਆ ਉਹ ਸਿੱਧੀ ਵੱਡੀ ਨਹੀਂ ਹੋ ਜਾਂਦੀ, ਪਹਿਲਾਂ ਉਹ ਛੋਟੀ ਹੀ ਹੁੰਦੀ ਆ। ਪਰਮਾਤਮਾ ਜੋ ਕਿ ਸਰਵ ਸ਼ਕਤੀਮਾਨ ਆ, ਪੂਰਾ ਬ੍ਰਹਿਮੰਡ ਉਹਨਾਂ ਦੇ ਹੱਥ ਵਿੱਚ ਆ, ਉਹ ਵੀ ਬਾਲ ਰੂਪ ਵਿੱਚ ਹੀ ਪਹਿਲਾਂ ਦੁਨੀਆ 'ਤੇ ਆਏ, ਧਰਤੀ 'ਤੇ ਆਏ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਰਾਮ ਜੀ, ਸ਼੍ਰੀ ਕ੍ਰਿਸ਼ਨ ਜੀ, ਇਹ ਸਾਰੇ ਹੋਰ ਗੁਰੂ ਪੈਗੰਬਰ ਜਿੰਨੇ ਵੀ ਹੋਏ ਸਨ, ਸਾਰੇ ਹੀ ਬਾਲ ਰੂਪ ਵਿੱਚ ਹੀ ਆਏ। ਭਾਵ ਕਿ ਕੁਦਰਤ ਵੀ ਛੋਟੇ ਤੋਂ ਵੱਡੇ ਹੋਣ ਨੂੰ ਹੀ ਸਪੋਰਟ ਕਰਦੀ ਆ। ਕੋਈ ਵੀ ਕੰਮ ਕਰ ਲਓ, ਕੋਈ ਵੀ ਕੰਮ ਆਪਣਾ ਜਿਹੜਾ ਕਿਸੇ ਵੀ ਫੀਲਡ ਵਿੱਚ ਜੋ ਵੀ ਤੁਹਾਡੇ 'ਚ ਹੁਨਰ ਹੈਗਾ, ਕੁਛ ਵੀ ਸ਼ੁਰੂ ਕਰ ਲਓ, ਪਰ ਉਸਨੂੰ ਮਿਹਨਤ ਨਾਲ, ਲਗਨ ਨਾਲ ਇੱਕ ਦਿਨ ਵੱਡਾ ਬਣਾ ਲਓ। ਸ਼ੁਰੂਆਤ ਤਾਂ ਉਹਦੀ ਛੋਟੀ ਹੋਵੇਗੀ, ਪਰ ਜਦੋਂ ਤੁਸੀਂ ਮਿਹਨਤ ਕਰੋਗੇ, ਪੂਰੀ ਲਗਨ ਨਾਲ ਕੰਮ ਕਰੋਗੇ, ਤਾਂ ਉਹ ਇੱਕ ਨਾ ਇੱਕ ਦਿਨ ਵੱਡਾ ਬਣ ਜਾਏਗਾ। ਜੇ ਦੁਨੀਆ ਵਿੱਚ ਇਨਸਾਨੀ ਜਾਮੇ ਵਿੱਚ ਆਏ ਹੀ ਹੋ ਤਾਂ ਕਿਉਂ ਜਾਨਵਰਾਂ ਵਾਂਗ ਹੀ ਜੀ ਕੇ ਜਾਣਾ? ਕੁਛ ਨਾ ਕੁਛ ਤਾਂ ਕਰ ਲਓ। ਕੁਛ ਵੀ ਕਰਨ ਵਾਸਤੇ ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ ਹੁੰਦੀ, ਜਾਂ ਫਿਰ ਕਿਤੋਂ ਵੀ ਗਿਆਨ ਹਾਸਲ ਕਰਨ ਦੀ ਲੋੜ ਨਹੀਂ ਹੁੰਦੀ, ਜਾਂ ਕਹਿ ਲਓ ਕਿ ਤੁਹਾਡੇ ਕੋਲ ਸਹੂਲਤਾਂ ਨਹੀਂ ਆ। ਬਹੁਤ ਜ਼ਿਆਦਾ ਐਕਸਕਿਊਜ਼ ਹੁੰਦੇ ਆ ਸਾਡੇ ਕੋਲ ਕਿ ਸਾਡੇ ਕੋਲ ਤਾਂ ਆਹ ਚੀਜ਼ ਨਹੀਂ ਹੈਗੀ, ਸਾਡੇ ਕੋਲ ਆਹ ਨਹੀਂ ਹੈਗੀ, ਅਸੀਂ ਕਿੱਦਾਂ ਕੰਮ ਕਰ ਸਕਦੇ ਹਾਂ। ਉਹਨਾਂ ਸਾਰੀਆਂ ਸਹੂਲਤਾਂ ਦੀ ਵੀ ਲੋੜ ਨਹੀਂ, ਉਹ ਵੀ ਨਹੀਂ ਮਾਇਨੇ ਰੱਖਦੀਆਂ। ਮਾਇਨੇ ਰੱਖਦਾ ਤੁਹਾਡੇ ਅੰਦਰ ਕੰਮ ਕਰਨ ਦੀ ਹਿੰਮਤ, ਕੰਮ ਕਰਨ ਦਾ ਜਨੂੰਨ, ਕਿ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਉਸ ਕੰਮ ਵਿੱਚ ਰੋਲ ਦੇਣਾ ਚਾਹੁੰਦੇ ਹੋ। ਜੇ ਇਹ ਵੀਡੀਓ ਯੂਥ ਵੇਖ ਰਿਹਾ ਨਾ, ਤਾਂ ਤੁਹਾਨੂੰ ਮੇਰਾ ਇਹ ਮੈਸੇਜ ਆ ਕਿ ਤੁਹਾਡੇ ਅੰਦਰ ਇੰਨੀ ਜ਼ਿਆਦਾ ਕੰਮ ਕਰਨ ਦੀ ਪਾਵਰ ਹੁੰਦੀ ਆ, ਸ਼ਕਤੀ ਹੁੰਦੀ ਆ, ਐਨਰਜੀ ਹੁੰਦੀ ਆ ਕਿ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਨਾ, ਉਹ ਕਰ ਸਕਦੇ ਹੋ। ਪਰ ਤੁਸੀਂ ਕਰਦੇ ਹੀ ਨਹੀਂ ਹੋ। ਮਤਲਬ ਕਿ ਤੁਸੀਂ ਆਪਣੀ ਉਹ ਐਨਰਜੀ, ਉਹ ਪਾਵਰ ਇੱਧਰ ਨੂੰ ਯੂਜ਼ ਹੀ ਨਹੀਂ ਕਰਦੇ, ਇੱਧਰ ਜਿਹੜੀ ਉਹ ਲਗਾਉਂਦੇ ਨਹੀਂ ਹੋ। ਜੇ ਤੁਸੀਂ ਚਾਹੋਗੇ ਨਾ, ਜੋ ਵੀ ਕਰਨਾ ਚਾਹੋਗੇ, ਜਿਹੜੇ ਵੀ ਫੀਲਡ ਵਿੱਚ ਜਿਹੜੇ ਮਾਸਟਰ ਬਣਨਾ ਚਾਹੁੰਦੇ ਹੋ, ਜਿਹੜੇ ਵੀ ਫੀਲਡ ਦੇ, ਤੇ ਤੁਸੀਂ ਬਣ ਸਕਦੇ ਹੋ। ਤੁਸੀਂ ਜੇ ਚਾਹੁੰ ਜੇ ਤੁਸੀਂ ਚਾਹੋ ਤਾਂ ਤੁਸੀਂ ਆਪਣੇ ਫੀਲਡ ਵਿੱਚ ਦੁਨੀਆ ਭਰ ਵਿੱਚ ਮਿਸਾਲ ਕਾਇਮ ਕਰਨੀ ਚਾਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਉਹ ਜਿਹੜੀ ਏਜ ਹੁੰਦੀ ਹੈ ਨਾ, ਉਸ ਏਜ ਵਿੱਚ ਇੰਨੀ ਜ਼ਿਆਦਾ ਐਨਰਜੀ, ਇੰਨੀ ਜ਼ਿਆਦਾ ਸਾਡੇ ਕੋਲ ਉਹ ਸ਼ਕਤੀ ਹੁੰਦੀ ਹੈ ਕਿ ਅਸੀਂ ਕੋਈ ਵੀ ਕੰਮ ਕਰਨ ਵਿੱਚ ਢਿੱਲ ਨਹੀਂ ਕਰ ਸਕਦੇ। ਬਸ ਸਾਡੇ ਵਿੱਚ ਕੰਮ ਕਰਨ ਦੀ ਇੱਛਾ ਹੀ ਨਹੀਂ ਹੁੰਦੀ, ਸਾਡੇ ਵਿੱਚ ਕੰਮ ਕਰਨ ਦੀ, ਉਸ ਕੰਮ ਕਰਨ ਨੂੰ ਕੋਈ ਏਮ ਹੀ ਨਹੀਂ ਹੁੰਦਾ ਕਿ ਮੈਂ ਉਹ ਕਰਨਾ ਹੀ ਕਿਉਂ ਵਾ, ਜਾਂ ਕੋਈ ਗੋਲ ਹੀ ਨਹੀਂ ਹੁੰਦਾ ਸਾਡਾ। ਜੇ ਹੋਵੇ ਵੀ ਤਾਂ ਉਸ ਗੋਲ ਪਿੱਛੇ ਰੀਜ਼ਨ ਹੋਣਾ ਚਾਹੀਦਾ ਹੈ, ਜਿਹੜਾ ਤੁਹਾਨੂੰ ਦਿਖਣਾ ਚਾਹੀਦਾ ਕਿ ਹਾਂ, ਇਹ ਰੀਜ਼ਨ ਆ ਤਾਂ ਮੈਂ ਇਹ ਕੰਮ ਕਰਨਾ ਹੀ ਕਰਨਾ ਆ। ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਪਰ ਤੁਸ ਤੁਹਾਨੂੰ ਉਸ ਚੀਜ਼ ਦੀ ਨੌਲੇਜ ਨਹੀਂ, ਤੁਸੀਂ ਸੋਚਦੇ ਮੈਂ ਕਰਾਂਗਾ ਕਿੱਦਾਂ। ਜਦੋਂ ਤੁਸੀਂ ਉਸ ਫੀਲਡ ਵਿੱਚ ਜਾਓਗੇ, ਤੁਸੀਂ ਉਸ ਫੀਲਡ ਵਿੱਚ ਆਓਗੇ, ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਤੁਹਾਨੂੰ ਉਸ ਫੀਲਡ ਵਿੱਚ ਆਉਣ ਦੇ ਨਾਲ ਹੌਲੀ ਹੌਲੀ ਤੁਹਾਡੀ ਜਿਹੜੀ ਨੌਲੇਜ ਆ ਉਹ ਵੱਧਦੀ ਜਾਣੀ ਆ, ਆਪਣੇ ਆਪ ਹੀ ਤੁਹਾਡੇ ਰਸਤੇ ਖੁੱਲ੍ਹਦੇ ਜਾਣੇ ਆ। ਬਸ ਪਹਿਲਾ ਕਦਮ ਚੁੱਕਣ ਦੀ ਹਿੰਮਤ ਰੱਖੋ, ਆਪਣੇ ਕੰਮ ਪ੍ਰਤੀ ਜਨੂੰਨ ਰੱਖੋ। ਧੰਨਵਾਦ ਜੀ।